ਜੇ ਜਾਣਾ ਲੜ ਛਿਜਣਾ, ਪੀਡੀ ਪਾਈ ਗੰਢ, ਤੈਂ ਜੇਵਡ ਮੈਂ ਨਾਹੀ ਕੋ, ਸਭ ਜਗ ਡਿਠਾ ਹੰਢ। ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਜਿਵੇਂ ਕਿ ਆਪਾਂ ਇਸ ਤੋਂ ਪਹਿਲਾਂ ਵਾਲਾ ਸ਼ਲੋਕ ਸਰਵਣ ਕੀਤਾ ਸੀ, ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਜਦੋਂ ਤੈਨੂੰ ਪਤਾ ਹੈ ਕਿ ਤੇਰੀ ਪਰਾਤ ਦੇ ਅੰਦਰ ਤਿਲ ਥੋੜੇ ਨੇ, ਕਿਉਂਕਿ ਇਹ ਚਲੋ ਪੁਰਾਤਨ, ਮੈਂ ਸਵੇਰੇ ਵੀ ਇਹ ਵੈਸੇ ਬੇਨਤੀ ਕਰ ਚੁੱਕਿਆ, ਆਪਾਂ ਅਰਥ ਇਹਦਾ ਕਰ ਲਿਆ ਹੈ, ਕਿਉਂਕਿ ਇਹ ਦੋਨੇ ਸ਼ਲੋਕਾਂ ਦੀ ਲੜੀ ਜੋੜਨੀ ਪਏਗੀ, ਇਸ ਕਰਕੇ ਮੈਂ ਥੋੜਾ ਜਿਹਾ ਪਿਛਲੇ ਸ਼ਲੋਕ ਦੇ ਨਾਲ ਆਪਾਂ ਜੁੜਦੇ ਹਾਂ। ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ, ਭਾਵ ਕਿ ਇੱਕ ਵਿਆਹ ਦੇ ਵਿੱਚ ਰਸਮ ਹੁੰਦੀ ਹੈ ਕਿ ਲੜਕੀ ਦੇ ਸਾਹਮਣੇ ਇੱਕ ਪਰਾਤ, ਉਹਦੇ ਵਿੱਚ ਤਿਲ ਪਾ ਕੇ ਰੱਖੇ ਜਾਂਦੇ ਨੇ, ਉਹਨੇ ਪੰਜ ਬੁੱਕ ਜਾਂ ਸੱਤ ਬੁੱਕ ਜਿਹੜਾ ਹੈ ਉਹ ਭਰ ਕੇ ਤੇ ਦੂਸਰੇ ਬਰਤਨ ਦੇ ਵਿੱਚ ਪਾਉਣੇ ਨੇ। ਇਸ ਤਰ੍ਹਾਂ ਇੱਕ ਰਿਵਾਜ ਬਣਿਆ ਹੋਇਆ ਸੀ ਇਸਲਾਮਿਕ, ਇਹਨੂੰ ਤਿਲ ਤਿਲ ਕੇਰਨੇ ਇਸ ਤਰ੍ਹਾਂ ਕਰਕੇ ਦਾ ਰਿਵਾਜ ਦਾ ਨਾਮ ਵੀ ਰੱਖਿਆ ਸੀ। ਕਹਿਣ ਲੱਗੇ ਕਿ ਜਦੋਂ ਤੈਨੂੰ ਪਤਾ ਹੈ ਕਿ ਤੇਰੀ ਪਰਾਤ ਵਿੱਚ ਤਿਲ ਥੋੜੇ ਨੇ ਤੇ ਤੂੰ ਸੰਭਲ ਕੇ ਬੁੱਕ ਭਰ ਸਕਦੀ ਸੀ। ਇਹਦਾ ਭਾਵ ਏ ਜਦੋਂ ਪੰਜ ਜਾਂ ਸੱਤ ਬੁੱਕ ਭਰਨੇ ਹੀ ਨੇ ਤੇ ਫਿਰ ਜੇ ਇੱਕ ਬੁੱਕ 'ਚ ਹੀ ਸਾਰੇ ਭਰ ਕੇ ਇੱਧਰ ਰੱਖ ਦਿੱਤੇ ਤੇ ਮਗਰਲੇ ਚਾਰ ਬੁੱਕਾਂ ਦੇ ਨਾਲ ਭਰਨੇ। ਕਹਿਣ ਲੱਗੇ ਜਦੋਂ ਤੈਨੂੰ ਪਤਾ ਹੈ ਕਿ ਤੇਰੀ ਜ਼ਿੰਦਗੀ ਦੇ ਸਾਹ ਜਿਹੜੇ ਨੇ ਉਹ ਗਿਣੇ ਚੁਣੇ ਹੀ ਨੇ, ਗਿਣਤੀ ਦੇ ਨੇ, ਦਿਨ ਗਿਣਤੀ ਦੇ ਨੇ, ਤਾਂ ਸੰਭਲ ਬੁੱਕ ਭਰੀ, ਭਾਵ ਕਿ ਤੂੰ ਸੰਭਾਲ ਕੇ ਇਹਨਾਂ ਸਵਾਸਾਂ ਦੀ ਵਰਤੋਂ ਕਰ ਲੈਂਦਾ, ਸੰਭਲ ਕੇ ਇਹਨਾਂ ਦਿਨਾਂ ਦੀ, ਇਸ ਸਮੇਂ ਦੀ ਵਰਤੋਂ ਕਿਉਂ ਨਹੀਂ ਕੀਤੀ? ਹੁਣ ਦੇਖੋ, ਵਿਆਹ ਦੀ ਰਸਮ ਦੇ ਰਾਹੀਂ ਮਨੁੱਖ ਨੂੰ ਜਿਹੜਾ ਹੈ ਉਹਨੂੰ ਸਾਰੇ ਜੀਵਨ ਦਾ ਭੇਦ ਦੇਣ ਦਾ ਯਤਨ ਕੀਤਾ। ਇਸੇ ਤਰ੍ਹਾਂ ਜਿਹੜਾ ਅੱਜ ਸ਼ਲੋਕ ਹੈ, ਜੇ ਜਾਣਾ ਲੜ ਛਿਜਣਾ, ਕਹਿਣ ਲੱਗੇ ਹੇ ਭਾਈ, ਜੇ ਤੈਨੂੰ ਪਤਾ ਹੈ ਕਿ ਜਿਸ ਤਰ੍ਹਾਂ ਲੜ ਛਿਜਣਾ ਦਾ ਭਾਵ ਕਿ ਜਿਸ ਤਰ੍ਹਾਂ ਨਾ ਲੜਕਾ ਲੜਕੀ ਦੀ ਜਦੋਂ ਇਸਲਾਮਿਕ ਧਰਮ ਵਿੱਚ ਵੀ ਜਾਂ ਸਨਾਤਨ ਧਰਮ ਵਿੱਚ ਵੀ ਜਦੋਂ ਸ਼ਾਦੀ ਕੀਤੀ ਜਾਂਦੀ ਤਾਂ ਉਹਨਾਂ ਦੇ ਪੱਲੇ ਬੰਨ੍ਹ ਦਿੱਤੇ ਜਾਂਦੇ ਨੇ, ਉਹ ਲੜ ਇਹ ਉਹਦਾ ਇੱਕ ਦੂਜੇ ਦੇ ਪੱਲੇ ਬੰਨਿਆ ਜਾਂਦਾ ਹੈ। ਕਹਿਣ ਲੱਗੇ ਕਿ ਜਦੋਂ ਸਾਨੂੰ ਪਤਾ ਹੈ ਕਿ ਇਹ ਜਿਹੜਾ ਕੱਪੜਾ ਹੈ ਜਿਸ ਦੇ ਨਾਲ ਉਹ ਲੜਕੀ ਤੇ ਉਹਦਾ ਉਹਨਾਂ ਦਾ ਪੱਲਾ ਬੰਨਣਾ ਹੈ ਵੀ ਉਹ ਤਿਲਕਣਾ ਕੱਪੜਾ ਹੈ, ਛਿੱਜਣਾ ਕੱਪੜਾ ਹੈ, ਜਿਹੜਾ ਕਿ ਜਿਸ ਤੇ ਗੰਢ ਜਿਹੜੀ ਹੈ ਪੋਲੀ ਗੰਢ ਮਾਰੀ ਉਹਨੇ ਖੁੱਲ ਜਾਣਾ ਹੈ। ਤੇ ਕਹਿਣ ਲੱਗੇ ਪੀਡੀ ਪਾਈ ਗੰਢ, ਤੇ ਉਸ ਗੰਢ ਨੂੰ ਤੁਸੀਂ ਪੀਡੀ ਦਾ ਮਤਲਬ ਪੱਕੀ ਕਰਕੇ ਕਿਉਂ ਨਹੀਂ ਪਾਉਂਦੇ?
ਹੁਣ ਇਹਦੇ ਰਾਹੀਂ ਕੀ ਸਮਝਾਉਣਾ ਕੀਤਾ? ਕਹਿਣ ਲੱਗੇ ਕਿ ਜਦੋਂ ਸਾਨੂੰ ਪਤਾ ਹੈ ਕਿ ਸਾਡੀ ਪਕੜ ਕਮਜ਼ੋਰ ਹੈ, ਅਸੀਂ ਹੁਣ ਤਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਅੱਧੇ ਘੰਟੇ ਬਾਅਦ ਅਸੀਂ ਫੇਰ ਜਿਹੜਾ ਰਾਖਸ਼ਾਂ ਦਾ ਰੂਪ ਧਾਰਨ ਕਰ ਜਾਣਾ, ਸਾਡੀ ਪਕੜ ਨਹੀਂ ਹੈ। ਤੇ ਕਹਿਣ ਲੱਗੇ ਜਦੋਂ ਤੈਨੂੰ ਪਤਾ ਹੀ ਹੈ ਕਿ ਤੇਰੇ ਇਹ ਪੱਲੇ ਦੀ, ਤੇਰੇ ਇਸ ਪਕੜ ਦੀ ਪਕੜ ਢਿੱਲੀ ਹੈ, ਤੇ ਤੂੰ ਫਿਰ ਪੱਕੀ ਗੰਢ ਕਿਉਂ ਨਹੀਂ ਪ੍ਰਮਾਤਮਾ ਨਾਲ ਪਾਉਂਦਾ? ਹੁਣ ਦੇਖੋ, ਵਿਆਹ ਦੀ ਰਸਮ ਦੇ ਰਾਹੀਂ ਮਨੁੱਖ ਨੂੰ ਜੀਵਨ ਦਾ ਭੇਤ। ਜੇ ਜਾਣਾ ਲੜ ਛਿੱਜਣਾ ਪੀਢੀ ਪਾਈ ਗੰਢ। ਜਦੋਂ ਪਤਾ ਹੈ ਕਿ ਲੜ ਛਿੱਜਣ ਵਾਲਾ ਹੈ ਤੇ ਪੱਕੀ ਕਰਕੇ ਗੰਢ ਪਾਉਣੀ ਚਾਹੀਦੀ ਹੈ। ਜਦੋਂ ਸਾਨੂੰ ਪਤਾ ਹੈ ਕਿ ਸਾਡਾ ਮਨ ਬੜੀ ਛੇਤੀ ਡੋਲ ਜਾਂਦਾ ਹੈ ਤੇ ਸਾਨੂੰ ਪੱਕੀ ਗੰਢ ਪਾਉਣੀ ਚਾਹੀਦੀ ਹੈ। ਅਸੀਂ ਕਿਉਂ ਵਸਾਹ ਕਰਦੇ ਹਾਂ ਫਿਰ ਵੀ? ਤੇ ਅਗਲਾ ਬਚਨ ਕਹਿਣ ਲੱਗੇ, ਤੈ ਜੇਵੜ ਮੈਂ ਨਾਹੀ ਕੋ ਸਭ ਜਗ ਡਿੱਠਾ ਹੰਡ। ਕਹਿਣ ਲੱਗੇ, ਹੇ ਵਾਹਿਗੁਰੂ, ਹੇ ਸਾਈਂ, ਮੈਂ ਸਾਰਾ ਜਗਤ ਫਿਰ ਕੇ ਵੇਖ ਲਿਆ ਹੈ, ਤੇਰੇ ਵਰਗਾ ਸਾਥੀ ਹੋਰ ਲੱਭਾ ਹੀ ਕੋਈ ਨਹੀਂ। ਇਸ ਜਗ੍ਹਾ ਤੇ ਆਪਣੇ ਆਪ ਨੂੰ ਲਿਆ ਕੇ ਖੜੇ ਕਰਨਾ। ਕਹਿਣ ਲੱਗੇ ਕਿ ਤੈ ਜੇਵੜ ਮੈਂ ਨਾਹੀ ਕੋ, ਤੇਰੇ ਵਰਗਾ ਹੋਰ ਕੋਈ ਦਿਸਿਆ ਹੀ ਨਹੀਂ। ਸਭ ਜਗ ਡਿੱਠਾ ਹੰਡ, ਮੈਂ ਸਾਰੇ ਸੰਸਾਰ ਨੂੰ ਘੁੰਮ ਕੇ ਵੇਖਿਆ। ਇਸ ਤੋਂ ਅਗਲਾ ਬਚਨ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰਵਾਨ ਮਹੇ ਸਿਰ ਨੀਵਾ ਕਰ ਦੇਖ। ਫਰੀਦ ਸਾਹਿਬ ਜੀ, ਵੈਸੇ ਆਪਾਂ ਇਹ ਸ਼ਲੋਕ ਬਹੁਤ ਵਾਰੀ ਸੁਣਿਆ ਹੁੰਦਾ ਹੈ, ਇਹ ਆਮ ਬੋਲਚਾਲ ਵਿੱਚ ਵੀ ਆਉਂਦਾ ਹੈ। ਸੰਤ ਮਹਾਂਪੁਰਸ਼ ਬਹੁਤ ਇਸ ਸ਼ਬਦ ਨੂੰ ਆਪਣੀ ਕਥਾ ਦੇ ਵਿੱਚ ਸ਼ਾਮਲ ਕਰਦੇ ਨੇ। ਕਹਿਣ ਲੱਗੇ, ਫਰੀਦਾ ਜੇ ਤੂੰ ਅਕਲ ਲਤੀਫ, ਅਕਲ ਲਤੀਫ ਦਾ ਮਤਲਬ ਹੈ ਕਿ ਅਕਲ ਦਾ ਮਾਲਕ, ਬੜੀ ਬਰੀਕ ਬੁੱਧੀ ਵਾਲਾ, ਆਪਣੇ ਆਪ ਨੂੰ ਸਮਝਦਾ ਵੀ ਮੈਂ ਬਹੁਤ ਅਕਲ ਵਾਲਾ, ਮੈਂ ਬਹੁਤ ਸਿਆਣਾ ਵਾਂ। ਕਹਿਣ ਲੱਗੇ ਫਿਰ ਕਾਲੇ ਲਿਖ ਨਾ ਲੇਖ, ਮਾੜੇ ਕੰਮ ਕਿਉਂ ਕਰਦਾ? ਜੇ ਤੂੰ ਅਕਲ ਵਾਲਾ ਹੀ ਹੈ, ਵਾਕਈ ਅਕਲ ਵਾਲਾ ਹੈ, ਤੇ ਤੇਰੇ ਤੋਂ ਪਾਪ ਗੁਨਾਹ ਹੋਈ ਕਿਉਂ ਜਾ ਰਹੇ ਨੇ? ਨਾ ਤੂੰ ਠੱਗੀ ਮਾਰਨੋਂ ਰੁਕਿਆ, ਨਾ ਤੂੰ ਝੂਠ ਬੋਲਣੋਂ ਰੁਕਿਆ, ਨਾ ਬੇਈਮਾਨੀ ਕਰਨ ਤੋਂ ਰੁਕਿਆ, ਫਿਰ ਤੂੰ ਅਕਲ ਵਾਲਾ ਕਿੱਦਾਂ ਹੋਇਆ? ਫਿਰ ਤਾਂ ਬੇਅਕਲਾ ਹੋਇਆ। ਤੇ ਜੇ ਤੂੰ ਕਹਿੰਦਾ ਨਹੀਂ, ਕਿਸੇ ਬੰਦੇ ਨੂੰ ਪੁੱਛ ਲਓ, ਉਹ ਆਖੂ ਮੈਂ ਬਹੁਤ ਅਕਲ ਵਾਲਾ। ਕੋਈ ਬੰਦਾ ਆਖੂ ਮੈਂ ਪਾਗਲ ਹਾਂ, ਬੇਵਕੂਫ ਹਾਂ? ਬਹੁਤ ਕੋਈ ਨਹੀਂ ਕਹਿੰਦਾ ਜੀ। ਤੇ ਚੇਤੇ ਰੱਖਣਾ, ਫਰੀਦ ਸਾਹਿਬ ਜੀ ਕਹਿਣ ਲੱਗੇ, ਜੇ ਤੂੰ ਆਪਣੇ ਆਪ ਨੂੰ ਅਕਲ ਵਾਲਾ ਸਮਝਦਾ ਹੈ, ਫਿਰ ਇੱਕ ਕੰਮ ਕਰ, ਕਾਲੇ ਲਿਖ ਨਾ ਲੇਖ, ਮਾੜੇ ਕੰਮ ਨਾ ਕਰਿਆ ਕਰ, ਫੇਰ ਹੀ ਅਕਲ ਦਾ ਫਾਇਦਾ ਹੈ। ਤੇ ਅਗਲਾ ਬਚਨ ਕਹਿਣ ਲੱਗੇ, ਆਪਨੜੇ ਗਿਰੀਵਾਨ ਮਹੇ। ਗਿਰੀਵਾਨ ਦਾ ਮਤਲਬ ਹੈ ਆਪਣੇ ਅੰਦਰ, ਆਪਣੀ ਬੁੱਕਲ ਵਿੱਚ, ਆਪਣੇ ਅੰਦਰ ਝਾਤ ਮਾਰਿਆ ਕਰ, ਸਿਰ ਨੀਵਾਂ ਕਰ ਦੇਖ। ਆਪਣਾ ਸਿਰ ਨੀਵਾਂ ਕਰਕੇ, ਭਾਵ ਕਿ ਨਿਮਰਤਾ ਵਿੱਚ ਆਪਣੇ ਆਪ ਨੂੰ ਵੀ ਦੇਖਣ ਦਾ ਯਤਨ ਕਰ, ਆਪਣੇ ਔਗਣ ਦੇਖਿਆ ਕਰ, ਕੇਵਲ ਤੇ ਕੇਵਲ ਲੋਕਾਂ ਦੇ ਨਹੀਂ।
ਸਾਡਾ ਜੋ ਜ਼ਿਆਦਾਤਰ ਜਿਹੜਾ ਜ਼ੋਰ ਹੈ, ਕਿਉਂਕਿ ਮਨੁੱਖ ਆਪਣੇ ਮੂੰਹ ਤੇ ਲੱਗੀ ਹੋਈ ਲੱਗੇ ਕਿਸੇ ਦਾਗ ਨੂੰ ਆਪ ਨਹੀਂ ਦੇਖ ਸਕਦਾ, ਉਹਨੂੰ ਸ਼ੀਸ਼ੇ ਦੀ ਲੋੜ ਪੈਂਦੀ ਹੈ ਜਾਂ ਦੂਜਾ ਬੰਦਾ ਦੱਸਦਾ, ਪਰ ਦੂਸਰੇ ਬੰਦੇ ਦਾ ਦਾਗ ਬੰਦੇ ਨੂੰ ਉਦੋਂ ਹੀ ਦਿਸ ਜਾਂਦਾ। ਉਹ ਕਹਿ ਦਿੰਦਾ ਤੇਰੇ ਮੂੰਹ ਤੇ ਆਹ ਦਾਗ ਲੱਗਾ ਬਈ, ਆਪਣੇ ਮੂੰਹ ਤੇ ਵੀ ਲੱਗੇ ਨੇ। ਕਹਿਣ ਲੱਗੇ ਫਰੀਦ ਸਾਹਿਬ ਜੀ ਕਹਿਣ ਲੱਗੇ ਜੇ ਤੂੰ ਵਾਕਈ ਅਕਲ ਵਾਲਾ ਹੈ ਨਾ, ਸਮਝਦਾਰ ਹੈ, ਇੱਕ ਕੰਮ ਕਰ, ਆਪਣੇ ਔਗਣ ਦੇਖਿਆ ਕਰ, ਆਪਣੀਆਂ ਬੁਰਾਈਆਂ ਗਲਤੀਆਂ ਨੂੰ ਦੇਖਣ ਦਾ ਯਤਨ ਕਰਿਆ ਕਰ, ਸਿਰ ਨੀਵਾਂ ਕਰਕੇ ਦੂਸਰੇ ਦੀਆਂ ਇਹਨਾਂ ਦੇਖਣ ਤੇ ਲੱਗਿਆ ਰਹਿ, ਨਾ ਤੇ ਦੂਸਰੇ ਦੀਆਂ ਸਾਡੇ ਤੋਂ ਦੂਰ ਕੀਤੀਆਂ ਜਾਣ, ਉਹਨਾਂ ਨੂੰ ਵੇਖਾਂਗੇ ਤੇ ਉਹ ਔਗਣ ਸਾਡੇ ਵਿੱਚ ਵੀ ਆਉਣਗੇ। ਇਸ ਤੋਂ ਅਗਲਾ ਬਚਨ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ। ਫਰੀਦ ਸਾਹਿਬ ਜੀ ਨੇ ਬੜੀ ਪਿਆਰੀ ਇੱਥੇ ਇੱਕ ਭਾਈਚਾਰਾ ਬਣਾਉਣ ਵਾਲੀ ਕਹਿਣ ਲੱਗੇ ਛੱਡਿਓ, ਗੁੱਸੇ ਗਿਲੇ ਬੜੇ ਹੋ ਜਾਂਦੇ ਨੇ, ਆਪਾਂ ਕਹਿੰਦੇ ਜੀ ਸਾਰੀ ਉਮਰ ਨਹੀਂ ਜੀ ਇਸ ਪਾਸੇ ਨੂੰ ਇਹਦੇ ਵੱਲ ਜਾਣਾ। ਕਹਿਣ ਲੱਗੇ ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜੋ ਤੈਨੂੰ ਤੰਗ ਕਰਦੇ ਨੇ, ਦੁੱਖ ਦੇ ਰਹੇ ਨੇ, ਜੋ ਤੈਨੂੰ ਮੁੱਕੀਆਂ ਮਾਰ ਰਹੇ ਨੇ, ਤਿੰਨਾਂ ਨਾ ਮਾਰੇ ਘੁੰਮ, ਪਰਤ ਕੇ ਬਦਲੇ ਨਾ ਲਈਂ। ਉਹਨਾਂ ਦੇ ਕੋਈ ਬਦਲੇ ਦੀ ਭਾਵਨਾ ਅੰਦਰ ਨਹੀਂ ਹੋਣੀ ਚਾਹੀਦੀ ਵੀ ਇਹਨੇ ਮੇਰਾ ਨੁਕਸਾਨ ਕੀਤਾ, ਮੈਂ ਇਹਦੋਂ ਵੱਧ ਕੇ ਇਹਦਾ ਕਰਕੇ ਵਿਖਾਉਣਾ ਹੈ ਨੁਕਸਾਨ। ਕਹਿਣ ਲੱਗੇ ਇਹ ਇਸ ਤਰ੍ਹਾਂ ਗੱਲ ਨਹੀਂ ਬਣਦੀ। ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ। ਅਗਲਾ ਬਚਨ ਹੈ ਆਪਨੜੇ ਘਰ ਜਾਈਐ। ਜੇ ਕਿਤੇ ਕਹਿਣ ਲੱਗੇ ਕਿ ਆਪਨੜੇ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ, ਕਹਿਣ ਲੱਗੇ ਉਹਨਾਂ ਦੇ ਪੈਰ ਚੁੰਮ ਕੇ ਆਪਣੇ ਘਰ ਵਾਪਸ ਮੁੜ ਜਾ ਕਰ, ਸ਼ਾਂਤ ਅਵਸਥਾ ਵਿੱਚ ਤੂੰ ਨਾ ਭੜਕੀ। ਜੇ ਕੋਈ ਬੰਦਾ ਤੈਨੂੰ ਮਾੜਾ ਕਹਿੰਦਾ ਨਾ, ਉਹਦੇ ਆਪਨੜੇ ਘਰ ਜਾਈਏ, ਆਪਣੇ ਘਰ ਚੱਲ ਜਿਆ ਕਰ। ਕੀ ਕਰਕੇ ਪੈਰ ਤਿੰਨਾਂ ਦੇ ਚੁੰਮ, ਉਹਨਾਂ ਨੂੰ ਉਹਨਾਂ ਨੂੰ ਆਖ ਠੀਕ ਹੈ ਜੀ, ਜੋ ਹੈ ਸੱਤ ਹੈ। ਕਿਉਂਕਿ ਲੜਾਈ ਤੇ ਇਸੇ ਤਰ੍ਹਾਂ ਹੀ ਮਿਟਣੀ ਹੈ ਨਾ, ਇੱਕ ਨੂੰ ਤੇ ਹੱਥ ਜੋੜਨੇ ਪੈਣੇ, ਠੀਕ ਹੈ ਬਾਈ। ਚੇਤੇ ਰੱਖਣਾ, ਜਿੰਨਾ ਚਿਰ ਦੋਨੇ ਪਾਸੇ ਦੇ ਵਿੱਚੋਂ ਇੱਕ ਪਾਸਾ ਨਹੀਂ ਝੁਕਦਾ, ਉਹ ਕਦੇ ਵੀ ਲੜਾਈ ਖਤਮ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿਸ ਵੇਲੇ ਮੋਦੀ ਖਾਨੇ ਵਿੱਚ ਤੇਰਾਂ ਤੇਰਾਂ ਤੋਲਦੇ ਨੇ ਤੇ ਮਰਦਾਨੇ ਨੇ ਆਖਿਆ, ਬਾਬਾ ਜੀ ਤੁਸੀਂ ਤੇਰਾਂ ਤੇਰਾਂ ਹੀ ਸਾਰਿਆਂ ਨੂੰ ਦੇਈ ਜਾਂਦੇ ਹੋ, ਇਸ ਤਰ੍ਹਾਂ ਤੇ ਲੁੱਟੇ ਜਾਵਾਂਗੇ, ਮੋਦੀ ਖਾਨਾ ਖਾਲੀ ਹੋ ਜਾਏਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਖਿਆ ਨਹੀਂ, ਤੇਰਾਂ ਤੇਰਾਂ ਕੀਤਿਆਂ ਨਹੀਂ ਕੋਈ ਲੁੱਟ ਹੁੰਦਾ, ਮੇਰਾ ਮੇਰਾ ਕੀਤਾ ਉਜੜੀਦਾ, ਤੇਰਾਂ ਤੇਰਾਂ ਕੀਤਿਆਂ ਤੇ ਵਸ ਵਸੀਦਾ। ਜੇ ਕੋਈ ਕਹੂਗਾ ਕਿ ਤੇਰਾ ਤੇਰਾ ਕਿੱਦਾਂ ਲੜਾਈ ਪਏਗੀ, ਤੇ ਫਿਰ ਉਜੜੀਦਾ ਕਿੱਦਾਂ ਜਦੋਂ ਬੰਦਾ ਕਹਿੰਦਾ ਆ ਮੇਰਾ ਮੇਰਾ ਮੇਰਾ, ਬਸ ਇੱਥੇ ਕਹਾਣੀ। ਆਪਨੜੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ। ਕੋਈ ਤੈਨੂੰ ਗਲਤ ਅਨਸਰ ਮਿਲ ਵੀ ਗਿਆ, ਤੇਰੇ ਮਨ ਦੀ ਸ਼ਾਂਤੀ ਭੰਗ ਕਰਨੀ ਚਾਹੁੰਦਾ। ਆਪਾਂ ਕਹਿੰਦੇ ਫਲਾਨੇ ਬੰਦੇ ਨੇ ਮੈਨੂੰ ਗੁੱਸਾ ਚੜ੍ਹਾਤਾ ਜੀ, ਇਹਦਾ ਮਤਲਬ ਉਹਦੇ ਕੰਟਰੋਲ 'ਚ ਉਹ ਤੈਨੂੰ ਚੜ੍ਹਾ ਸਕਦਾ ਗੁੱਸਾ। ਤੇਰਾ ਤੇ ਆਪਣੇ ਗੁੱਸੇ ਦੇ ਕੰਟਰੋਲ ਹੀ ਕੋਈ ਨਹੀਂ, ਕਿਸੇ ਨੇ ਚੜ੍ਹਾਤਾ ਤੈਨੂੰ ਗੁੱਸਾ।
ਇਸ ਤੋਂ ਅਗਲਾ ਬਚਨ, ਫਰੀਦਾ ਜਾਂ ਤੋ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ, ਮਰਗ ਸਵਾਈ ਨੀਹ ਜਾਂ ਭਰਿਆ ਤਾਂ ਲੱਦਿਆ। ਫਰੀਦ ਸਾਹਿਬ ਜੀ ਫਰਮਾਨ ਕਰਦੇ ਨੇ, ਫਰੀਦਾ ਜਾਂ ਤੋ ਖੱਟਣ ਵੇਲ, ਜਦੋਂ ਤੇ ਤੇਰਾ ਕੁਝ ਖੱਟਣ ਦਾ ਵੇਲਾ ਸੀ, ਜਾਂ ਤੋ ਖੱਟਣ ਵੇਲ, ਜਦੋਂ ਤੇ ਤੇਰਾ ਕੁਝ ਕਰਨ ਦਾ, ਕੋਈ ਨਾਮ ਜਪਣ ਦਾ ਟਾਈਮ ਸੀ, ਤਾਂ ਤੂੰ ਰਤਾ ਦੁਨੀ ਸਿਉ, ਉਦੋਂ ਤਾਂ ਤੂੰ ਦੁਨੀਆ ਦੇ ਵਿੱਚ ਹੀ ਰਤਿਆ ਰਿਹਾ, ਰੰਗਿਆ ਰਿਹਾ, ਮਸਤ ਰਿਹਾ। ਉਦੋਂ ਉਸ ਟਾਈਮ ਨਾਮ ਨਹੀਂ ਜਪਿਆ ਜਦੋਂ ਤੇਰੇ ਕੋਲ ਟਾਈਮ ਸੀ, ਤੇਰਾ ਸਰੀਰ ਸਹੀ ਕੰਮ ਕਰ ਰਿਹਾ ਸੀ, ਤੇਰੀ ਬੁੱਧੀ ਸਹੀ ਕੰਮ ਕਰ ਰਹੀ ਸੀ, ਨਿਗਾਹ ਤੇਰੀ ਸਹੀ ਸੀ, ਚੱਲ ਪੈਰ ਤੂੰ ਸਹੀ ਸਕਦਾ ਸੀ, ਤੇ ਤੂੰ ਉਸ ਟਾਈਮ ਵੀ ਨਾਮ ਨਹੀਂ ਜਪਿਆ, ਉਸ ਟਾਈਮ ਤੇ ਤੂੰ ਦੁਨੀਆ 'ਚ ਮਸਤ ਹੋਇਆ ਰਿਹਾ। ਫਰੀਦਾ ਜਾਂ ਤੋਂ ਖੱਟਣ ਵੇਲ, ਜਦੋਂ ਤੱਕ ਖੱਟਣ ਦਾ ਵੇਲਾ ਸੀ ਤਾਂ ਤੂੰ ਰਤਾ ਦੁਨੀ ਸਿਉ, ਉਦੋਂ ਤੇ ਤੂੰ ਦੁਨੀਆ ਦੇ ਵਿੱਚ ਰਤਿਆ ਰਿਹਾ। ਅਗਲਾ ਬਚਨ ਹੈ ਮਰਗ ਸਵਾਈ ਨੀ। ਮਰਗ, ਮਰਗ ਦਾ ਮਤਲਬ ਹੈ ਕਿ ਮੌਤ, ਸਵਾਈ ਦਾ ਮਤਲਬ ਵੱਧਦੀ ਗਈ, ਸਵਾਈ ਹੁੰਦੀ ਗਈ, ਪੱਕੀ ਹੁੰਦੀ ਗਈ। ਨੀਂਹ, ਨੀਂਹ ਦਾ ਮਤਲਬ ਹੈ ਨੀਂਹ ਜਿਹੜੀ ਆਪਾਂ ਰੱਖਦੇ ਹਾਂ। ਕਹਿਣ ਲੱਗੇ ਤੇਰੇ ਮੌਤ ਦਾ ਤੇ ਦਿਨ ਪੱਕਾ ਹੁੰਦਾ ਗਿਆ, ਪਹਿਲੇ ਦਿਨ ਹੀ ਪੱਕਾ ਹੈ। ਜਾਂ ਭਰਿਆ ਤਾਂ ਲੱਦਿਆ। ਕਹਿਣ ਲੱਗੇ ਇਸੇ ਤਰ੍ਹਾਂ ਮੌਤ ਦੀ ਨੀਂਹ ਪੱਕੀ ਹੁੰਦੀ ਗਈ, ਭਾਵ ਮੌਤ ਦਾ ਸਮਾਂ ਤੇਰੇ ਨੇੜੇ ਆਉਂਦਾ ਗਿਆ। ਜਦੋਂ ਸਾਰੇ ਸਵਾਸ ਪੂਰੇ ਹੋ ਗਏ ਤਾਂ ਇੱਥੋਂ ਤੈਨੂੰ ਕੂਚ ਕਰਨਾ ਪਿਆ। ਫਿਰ ਤੂੰ ਸੋਚਣਾ ਜੀ ਜਿਹੜਾ ਕੰਮ ਮੈਂ ਕਰਨ ਆਇਆ ਸੀ ਉਹ ਤਾਂ ਮੈਂ ਕੀਤਾ ਹੀ ਨਹੀਂ, ਕਿਉਂਕਿ ਬਾਣੀ ਦਾ ਬਚਨ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ। ਕੁਫਕੜੇ ਦਾ ਮਤਲਬ ਹੈ ਮਾੜੇ ਕੰਮ। ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਰੈਣ ਦਾ ਮਤਲਬ ਹੈ ਰਾਤ। ਕਹਿਣ ਲੱਗੇ ਸਾਰੇ ਦਿਨ ਤਾਂ ਟੱਪੀ ਜਾਂਦੇ ਤੇਰੇ, ਤੂੰ ਕਿਹੜੇ ਮਾੜੇ ਕਰਮਾਂ ਦੇ ਕੰਮਾਂ ਦੇ ਵਿੱਚ ਪਿਆ ਹੈ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਆਇਆ ਤੇ ਇੱਥੇ ਸੰਸਾਰ ਦੇ ਅੰਦਰ ਰੱਬ ਦਾ ਨਾਮ ਜਪਣ ਸੀ। ਇਸ ਤੋਂ ਅਗਲਾ ਬਚਨ, ਫਰੀਦ ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਫਰੀਦ ਸਾਹਿਬ ਜੀ ਫਰਮਾਨ ਕਰਦੇ ਨੇ, ਵੇਖ ਫਰੀਦਾ ਜੋ ਥੀਆ। ਜੋ ਥੀਆ ਦਾ ਮਤਲਬ ਹੈ ਕਿ ਕੀ ਹੋ ਚੁੱਕਿਆ ਹੈ। ਫਰੀਦਾ ਦੇਖ ਕੀ ਹੋ ਚੁੱਕਿਆ, ਕੀ ਹੋ ਗਿਆ ਜੀ? ਦਾੜ੍ਹੀ ਹੋਈ ਭੂਰ। ਭੂਰ ਦਾ ਮਤਲਬ ਚਿੱਟੀ। ਕਹਿਣ ਲੱਗੇ ਦਾੜ੍ਹੀ ਚਿੱਟੀ ਹੋ ਗਈ ਉਮਰ ਦੀ। ਚਲੋ ਹੁਣ ਤਾਂ ਆਪਾਂ ਕਹਿ ਦਿੰਦੇ ਕਈ ਵਾਰੀ ਬਿਮਾਰੀਆਂ ਜਿਹੜੀਆਂ ਉਹ ਬਚਪਨ 'ਚ ਜਨਮ ਵੇਲੇ ਬੱਚੇ ਦੇ ਕਈ ਵਾਰੀ ਚਿੱਟੇ ਆ ਜਾਂਦੇ ਨੇ।
ਪਰ ਕੋਈ ਪਹਿਲਾਂ ਸ਼ੁਰੂ ਤੋਂ ਇਸ ਤਰ੍ਹਾਂ ਨਹੀਂ ਸੀ। ਪਹਿਲਾਂ ਜਿਹੜਾ ਬਜ਼ੁਰਗ ਹੁੰਦਾ ਸੀ, ਵਾਕਈ ਹੀ ਉਹਦੀ ਦਾੜ੍ਹੀ ਚਿੱਟੀ ਹੁੰਦੀ ਸੀ, ਕਿਉਂਕਿ ਬਿਮਾਰੀਆਂ ਤੇ ਇੰਨੀਆਂ ਹੈ ਨਹੀਂ ਸੀ। ਕਹਿਣ ਲੱਗੇ, ਵੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ। ਕਹਿਣ ਲੱਗੇ, ਫਰੀਦ ਦੇਖ, ਦਾੜ੍ਹੀ ਚਿੱਟੀ ਹੋ ਗਈ, ਅਖੀਰਲਾ ਦਿਨ ਨੇੜੇ ਆਉਂਦਾ ਜਾ ਰਿਹਾ, ਅੱਗੋਂ ਨੇੜਾ ਆਇਆ, ਮੌਤ ਵਾਲੇ ਪਾਸਿਓਂ ਦੇ ਦਿਨ ਅਗਲਾ ਪਾਸਾ ਨੇੜੇ ਆ ਗਿਆ, ਪਿੱਛਾ ਰਹਿਆ ਦੂਰ, ਤੇ ਜਿੱਥੋਂ ਪਿੱਛੋਂ ਆਇਆ ਉਹ ਦੂਰ ਜਾਂਦਾ ਜਾ ਰਿਹਾ, ਉਹ ਤਾਂ ਪਿਛਾਂਹ ਰਹਿ ਗਿਆ। ਕਹਿਣ ਲੱਗੇ, ਸੋ ਹੁਣ ਆ ਜਿਹੜੇ ਮੰਦ ਕਰਮਾਂ ਵਾਲੇ ਕੰਮ ਨਾ ਕਰ ਤੇ ਅਗਾਂਹ ਦੀ ਤਿਆਰੀ ਲਈ ਕਮਾਈ ਕਰ, ਨਾਮ ਸਿਮਰਨ ਭਜਨ ਬੰਦਗੀ ਨਾਲ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰ।